ਅਹੀ ਡੂੜੀ ਆ ਗਏ ਆ ਆ ਵੇਖੋ ਜੀ ਇਹਨਾਂ ਨੂੰ ਇੱਕ ਕੈਮਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਸਭੀ ਤੁਸੀਂ ਘਰ ਨੂੰ ਬਾਸ ਸੈ ਕਿ ਵੀ ਅੰਦਰ ਵੜ ਜੂ। ਅੰਨੇ ਵਾਲੇ ਨੇ ਟੂੜੀ ਤੇ ਮਗਾ ਲਈ ਹੈ ਸਾਡੇ ਅਫਸਰਾਂ ਨੇ ਭੇਜ ਤਾਂ ਪਹੁੰਚੋ ਉਥੇ ਹੈ। ਵੀ ਕਾੜੀ ਐਕਸ਼ਨ ਲਾ ਦਾਂਗੇ ਨਾ ਪਹੁੰਚੇ ਐ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐ ਬੋਲਦੇ ਆ। ਯਾ ਸਾਡੀ ਕੱਲ ਜਿੰਦਗੀ ਆ ਕੁੜੀ ਆ ਵੀ। ਪੰਜਾਬ ਪੁਲਿਸ ਦੀ ਡਿਊਟੀ ਬਹੁਤ ਸਖਤ ਹੁੰਦੀ ਹੈ ਤੇ ਇਸ ਡਿਊਟੀ ਦੇ ਕਰਕੇ ਹੀ ਪੰਜਾਬ ਪੁਲਿਸ ਦੇਸ਼ ਭਰ ਦੇ ਵਿੱਚ ਜਾਣੀ ਜਾਂਦੀ ਹੈ ਪਰ ਕਈ ਵਾਰ ਇਹਨਾਂ ਪੁਲਿਸ ਮੁਲਾਜ਼ਮਾਂ ਦਾ ਵੀ ਮਨੋਬਲ ਟੁੱਟ ਜਾਂਦਾ ਹੈ ਕਿਉਂਕਿ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਇੱਕ ਪੁਲਿਸ ਮੁਲਾਜ਼ਮ ਨੇ ਲਾਈਵ ਹੋ ਕੇ ਵੀਡੀਓ ਜਾਰੀ ਕੀਤੀ ਹੈ ਨਾਕੇਬੰਦੀ ਤੇ ਉਹਨਾਂ ਦੇ ਕੋਲ ਬੈਠਣ ਲਈ ਤੇ ਸਿਰ ਟਕਣ ਦੇ ਲਈ ਛੱਤ ਵੀ ਨਹੀਂ ਹੈ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਹੋਇਆ ਇਹ ਪੁਲਿਸ ਮੁਲਾਜ਼ਮ ਕਹਿੰਦਾ ਹੈ ਕਿ ਸਾਨੂੰ ਨਾਕਾਬੰਦੀ ਦੇ ਦੌਰਾਨ ਕੈਬਨਤਾ ਮੁਹैया ਕਰਾਇਆ ਜਾਵੇ ਆਪਣੇ ਹੀ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਗੁੱਸਾ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ ਪੁਲਿਸ ਮੁਲਾਜ਼ਮ ਤੁਸੀਂ ਵੀ ਸੁਣੋ ਇਹ ਵੀਡੀਓ ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ ਆਹ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਵਧੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਗਾਂ ਕੋਈ ਪੁੱਛਦਾ ਨਹੀਂ ਹੈਗਾ ਹੂੰ ਅਹੀ ਡਿਊਟੀ ਆ ਗਏ ਆ ਆ ਵੇਖੋ ਜੀ ਸਾਨੂੰ ਇੱਕ ਕੈਵਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤਾਂ ਵੀ ਤੁਸੀਂ ਘਰ ਨੂੰ ਬਾਦਸ਼ਾਹ ਕਿ ਵੀ ਅੰਦਰ ਵੜ ਜਾਓ ਥੰਨੇ ਵਾਲੇ ਨੇ ਡਿਊਟੀ ਤੇ ਮਗਾਲੀ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਵੀ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਆ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐਂ ਬੋਲਦੇ ਆ ਯਾਰ ਸਾਡੀ ਕਾਹ ਦੀ ਜ਼ਿੰਦਗੀ ਆ ਕੁੜੀ ਆ ਵੀ ਇਨਾ ਤੱਕ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਨਾਕੇ ਦੇ ਨੇ ਸਾਡੀ ਪਟੋਲਣ ਲਈ ਇਹ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੋਂ ਲੈ ਕੇ ਆਪਣਾ ਸਾਡੀ ਪਟੋਲਣਗਾ ਇਹਨਾਂ ਦਾ ਨੱਕ ਹੈ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ ਲੁਧਿਆਣੇੋਂ ਟੁੱਟੀ ਆਏ ਨੇ ਸਾਰੇ ਵਾਰਸ ਦਾ ਟਾਈਮ ਹੈ ਇਹ ਕਿੱਥੇ ਭਲਾ ਨੂੰ ਮੀ ਆ ਗਏ ਹਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾ ਲਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅਜੇ ਘੰਟਾ ਲੇਟ ਹੋ ਜੰਨੇ ਆ ਮੁਰਸੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ડીਜੀਪੀ ਸਾਹ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ ਉਹ ਤਾਂ ਆਮਨਾਕਾ ਲਾ ਕੇ ਘਰ ਨੂੰ ਚਲ ਜਾਂਦੇ ਆ ਜਿੱਥੇ ਆਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਧੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਜਿੱਥੇ ਨਾਕਾ ਲਾਇਆ ਕੈਮਰ ਬੰਦ ਆ ਤਾਲਾ ਲੱਗਾ ਇਹ ਇਹ ਮੁਲਾਜ਼ਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਆਏ ਵੀ ਲੁਧਿਆਣੋਂ ਆਏ ਨੇ ਇਹ ਨਹੀਂ ਕਰਦਾ ਬੋੜ ਨਹੀਂ ਕਰਦੇ ਠੀਕ ਹੈ ਜੇ ਹੀ ਬੋਲਦੇ ਆ ਫਿਰ ਅੱਖ ਕੋਈ ਕੰਮ ਨਹੀਂ ਰੇ ਨੇ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਦਾ ਨਾ ਕੋ ਰੋਟੀ ਦਾ ਪ੍ਰਬੰਧ ਦਾ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢਿੱਡ ਤੇ ਭਰਣੀ ਆ ਉਹ ਮਾੜਾ ਮਾੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੈ ਵੀ ਇੱਕ ਦਿਨ ਹਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ